ਅਸੀਂ ਉਸ ਪੰਜਾਬ ਦੇ ਲੋਕ ਹੈ ਜਿਹਦੀ ਕਿਸੇ ਟਾਈਮ ਤੇ ਪਰ ਕੈਪੀਟਾ ਇਨਕਮ ਹਾਈਐਸਟ ਸੀਗੀ ਇੰਡੀਆ 'ਚੋਂ। ਜਿੱਥੇ ਵੀ ਦੁੱਖ ਸੁੱਖ ਹੁੰਦੇ ਸੀਗੇ, ਹੁਣ ਵੀ ਹੁੰਦੇ ਆ, ਤਾਂ ਪੰਜਾਬ ਦੇ ਸਿੱਖ ਹਮੇਸ਼ਾ ਉੱਥੇ ਜਾ ਕੇ ਖੜੇ ਹੋ ਜਾਂਦੇ ਆ, ਕਾਰ ਸੇਵਾ ਕਰਦੇ ਆ। ਉਹਨਾਂ ਗੁਰੂਆਂ ਦੀ ਧਰਤੀ ਤੇ ਅਸੀਂ ਪੈਦਾ ਹੋਏ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਦੇ ਲਈ ਕੀ ਪੂਰੀ ਮਾਨਵਤਾ ਦੇ ਲਈ ਆਪਣੇ ਬੱਚਿਆਂ ਦਾ ਵੀ ਬਲੀਦਾਨ ਦੇ ਦਿੱਤਾ। ਉਸ ਸਿੱਖੀ ਨੂੰ ਬਚਾਉਣ ਵਾਸਤੇ, ਉਸ ਕਲਚਰ ਨੂੰ ਬਚਾਉਣ ਵਾਸਤੇ, ਉਸ ਦੇਸ਼ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਜਿਹੜਾ ਕਿ ਅੱਜ ਕੱਲ੍ਹ ਨਸ਼ੇ 'ਚ ਉਜੜ ਰਿਹਾ। ਤੁਸੀਂ ਪੰਜਾਬ 'ਚ ਜਾ ਕੇ ਦੇਖੋ, ਰੂਰਲ ਏਰੀਆ 'ਚ ਜਾ ਕੇ ਦੇਖੋ, ਬਹੁਤ ਬੁਰੀ ਹਾਲਤ ਹੈ ਪੰਜਾਬ ਦੀ। ਇੰਨੇ ਲੋਕ ਨਸ਼ੇ 'ਚ ਡੁੱਬ ਚੁੱਕੇ ਹੈ, ਜਿਹੜੇ ਤਾਂ ਅਫੋਰਡ ਕਰ ਸਕਦੇ ਆ ਉਹ ਤਾਂ ਲੋਕ ਬਾਹਰ ਚਲੇ ਗਏ, ਜਿਹੜੇ ਨਹੀਂ ਕਰ ਸਕਦੇ ਉਹ ਇੰਡੀਆ 'ਚ ਬੈਠੇ ਆ, ਪੰਜਾਬ 'ਚ ਬੈਠੇ ਆ। ਉਹਨਾਂ ਕੋਲ ਪੈਸਾ ਵੀ ਨਹੀਂ ਹੈ ਜਿਹੜਾ ਨਸ਼ਾ ਕਰ ਰਹੇ ਆ, ਘਰ ਦੀਆਂ ਚੀਜ਼ਾਂ ਵੇਚਦੇ ਆ, ਆਪਣੇ ਘਰ ਉਹਨਾਂ ਨੇ ਖਤਮ ਕਰ ਦਿੱਤੇ ਆ। ਔਰ ਅੱਜ ਤੱਕ ਜਿਹੜੀ ਮੈਨੂੰ ਮਤਲਬ ਮੇਰੀ ਨੌਲੇਜ ਹੈ, ਆਈ ਮੇ ਬੀ ਰੋਂਗ, ਤੀਹ ਹਜ਼ਾਰ ਜਿਹੜੇ ਪੰਜਾਬੀ ਯੁਵਕ ਹੈ ਉਹ ਨਸ਼ੇ ਨਾਲ ਮਰ ਚੁੱਕੇ ਆ। ਮੇਰੀ ਬੇਟੀ ਨੇ ਵੀ ਆਪਣਾ ਬਲੀਦਾਨ ਦਿੱਤਾ ਸਿਰਫ ਦਵਾਈਆਂ ਨੂੰ ਰੋਕਣ ਲਈ, ਨਸ਼ੇ ਨੂੰ ਰੋਕਣ ਲਈ। ਜਦੋਂ ਉਹਦੇ ਕੋਲ, ਉਹਨੇ ਆਲ ਇੰਡੀਆ ਟੌਪਰ ਸੀ ਉਹ, ਉਹਨੇ ਐਜ਼ ਡਰੱਗ ਇੰਸਪੈਕਟਰ ਪੰਜਾਬ 'ਚ ਨੌਕਰੀ ਜੁਆਇਨ ਕੀਤੀ ਸੀ। ਉਸ ਤੋਂ ਬਾਅਦ ਉਹ ਦਸ ਬਾਰਾਂ ਸਾਲ ਤੋਂ ਬਾਅਦ ਉਹਨੇ ਨੌਕਰੀ ਉੱਥੇ ਕੀਤੀ ਔਰ ਜ਼ੋਨਲ ਡਰੱਗ ਲਾਇਸੈਂਸਿੰਗ ਅਥਾਰਟੀ ਬਣ ਗਈ ਉਹ। ਉਹਨੇ ਜਦੋਂ ਨਸ਼ੇ ਦੇ ਖਿਲਾਫ, ਜਿਹੜਾ ਕਿ ਇਹ ਸਾਰੇ ਰਾਜਨੀਤਿਕ ਸਾਰੇ ਬਿਊਰੋਕ੍ਰੇਸੀ ਮਿਲ ਕੇ ਜੋ ਕਰ ਰਹੀ ਸੀ, ਉਹਨੂੰ ਬਾਹਰ ਲਿਆਉਣ ਦੀ ਕੋਸ਼ਿਸ਼ ਕੀਤੀ, ਤਾਂ ਮੇਰੀ ਬੇਟੀ ਦਾ ਪੰਜਾਬ ਦੇ ਖਰੜ ਦੇ ਆਫਿਸ ਵਿੱਚ, ਆਫਿਸ ਦੇ ਅੰਦਰ ਸੀਟ ਤੇ ਬੈਠੀ ਨੂੰ ਨਿਹੱਥੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਸਾਨੂੰ ਦੋ ਸਾਲ ਬਿਲਕੁਲ ਪਤਾ ਨਹੀਂ ਲੱਗਿਆ। ਅੱਧੇ ਘੰਟੇ 'ਚ ਪੀਟੀਸੀ ਤੇ ਨਿਊਜ਼ ਆ ਗਈ ਕਿ ਗਿਆਰਾਂ ਸਾਲ ਦੀ ਪੁਰਾਣੀ ਦੁਸ਼ਮਣੀ ਸੀ ਜਿਸ ਬੰਦੇ ਨੇ ਮਾਰਿਆ, ਔਰ ਤਿੰਨ ਮਿੰਟ ਤੋਂ ਬਾਅਦ ਉਸ ਬੰਦੇ ਨੇ ਆਪਣੇ ਆਪ ਨੂੰ ਵੀ ਆਤਮ ਹੱਤਿਆ ਕਰਕੇ ਮਾਰ ਲਿਆ। ਜਿਹੜਾ ਕਿ ਕੋਈ ਵੀ, ਤੁਸੀਂ ਇੰਨੇ ਸਾਰੇ ਐਕਸਪੀਰੀਅੰਸਡ ਲੋਕ ਬੈਠੇ ਹੋ, ਇੰਨੇ ਵਿਦਵਾਨ ਲੋਕ ਬੈਠੇ ਹੋ, ਬਿਲਕੁਲ ਵਿਸ਼ਵਾਸ ਨਹੀਂ ਆਉਂਦਾ ਕਿ ਜਿਸ ਬੱਚੇ ਦੀ ਇੱਕ ਸਾਲ ਦੀ ਨੌਕਰੀ ਹੈ, ਇੰਨਾ ਇੰਟੈਲੀਜੈਂਟ ਬੱਚਾ ਹੈ, ਉਹ ਕਿਸੇ ਨਾਲ ਗਲਤ ਕਿੱਦਾਂ ਕਰ ਸਕਦਾ ਹੈ। ਉਹਨਾਂ ਨੇ ਕਿਹਾ ਕਿ ਉਹਦਾ ਲਾਇਸੈਂਸ ਕੈਂਸਲ ਕਰਨ ਕਰਕੇ ਉਹ ਬੰਦਾ ਬੜਾ ਗਰੀਬ ਹੋ ਗਿਆ, ਉਹਨੂੰ ਇਕਨੋਮਿਕਲੀ ਉਹ ਸਹਿ ਨਹੀਂ ਸਕਿਆ ਤੇ ਉਹਨੇ ਅੰਦਰ ਉਹਦੇ ਰੰਜਿਸ਼ ਹੁੰਦੀ ਰਹੀ, ਉਹ ਮਾਰਤਾ। ਇਹ ਅੱਧੇ ਘੰਟੇ ਉਹਦੇ ਮਰਡਰ ਤੋਂ ਬਾਅਦ ਦੀ ਨਿਊਜ਼ ਹੈ, ਜਦੋਂ ਕਿ ਸਾਨੂੰ ਪਤਾ ਵੀ ਨਹੀਂ ਸੀਗਾ, ਅਸੀਂ ਖਰੜ ਪਹੁੰਚੇ ਵੀ ਨਹੀਂ।
ਉਦੋਂ ਤੱਕ ਇਹ ਨਿਊਜ਼ ਟੀਵੀ ਤੇ ਆ ਚੁੱਕੀ ਸੀਗੀ ਔਰ ਕੈਪਸ਼ਨ ਆ ਰਹੀ ਸੀਗੀ, ਟ੍ਰਿਬਿਊਨ ਚੌਂਕ ਤੇ lady officer shot dead in the office itself। ਇੰਨੀਆਂ ਗੱਲਾਂ ਹੋਈਆਂ, ਸਾਨੂੰ ਕੁਝ ਸਮਝ ਨਹੀਂ ਆਇਆ ਸਾਡੇ ਨਾਲ ਕੀ ਹੋ ਗਿਆ। ਦੋ ਸਾਲ ਦਾ ਉਹ ਬੱਚਾ ਛੱਡ ਕੇ ਆਪਣਾ ਚਲੀ ਗਈ। ਉਸ ਤੋਂ ਬਾਅਦ ਇਹਨਾਂ ਨੇ, ਅਸੀਂ ਪੁਲਿਸ ਨੂੰ ਬਹੁਤ ਕਿਹਾ ਕਿ ਸਾਨੂੰ ਦੱਸੋ ਕੀ ਗੱਲ ਹੈ। ਸਾਨੂੰ ਕੁਝ ਪਤਾ ਨਹੀਂ ਲੱਗਿਆ ਸਾਡੀ ਬੇਟੀ ਨੂੰ ਕਿਉਂ ਮਾਰਿਆ ਗਿਆ, ਕਿਉਂਕਿ ਸ਼ੀ ਵਾਸ ਵੈਰੀ ਬਰੇਵ, ਉਹਨੇ ਕਦੀ ਗੱਲ ਹੀ ਨਹੀਂ ਕੀਤੀ ਘਰ 'ਚ ਕਦੇ ਲਈ। ਹਾਂ, ਸਾਡੇ ਸਾਹਮਣੇ ਫੋਨ ਜ਼ਰੂਰ ਆਉਂਦੇ ਸੀ, ਉੱਥੇ ਨਸ਼ਾ ਵਿਕ ਰਿਹਾ, ਉੱਥੇ ਨਸ਼ਾ ਵਿਕ ਰਿਹਾ। ਕਿਸੇ ਪ੍ਰਿੰਸੀਪਲ ਨੇ ਉਹਨੂੰ ਫੋਨ ਕੀਤਾ ਕਿ ਨਸ਼ਾ ਮੋਹਾਲੀ ਔਰ ਚੰਡੀਗੜ੍ਹ ਦੇ ਬਾਰਡਰ ਤੇ ਵਿਕ ਰਿਹਾ, ਤੁਸੀਂ ਜਾ ਕੇ ਦੇਖੋ, ਮੇਰਾ ਇੱਕੋ ਹੀ ਬੇਟਾ ਤਬਾਹ ਹੋ ਜਾਏਗਾ, ਮੈਂ ਪੜ੍ਹੀ ਲਿਖੀ ਵਿਡੋ ਔਰਤ ਹੈ। ਤੇ ਇਹਨੇ ਕਿਹਾ ਕਿ ਮੇਰੀ ਤਾਂ ਕੋਈ ਅਥਾਰਟੀ ਨਹੀਂ ਹੈ, ਮੈਂ ਕੀ ਕਰੂੰਗੀ ਉਹਦੇ ਵਿੱਚ। ਉਹ ਕਹਿੰਦੀ ਮੈਂ ਉਹਨਾਂ ਦੀ ਕਿਸੇ ਮੰਤਰੀ ਦਾ ਨਾਮ ਲਿੱਤਾ, ਐਮਪੀ ਦਾ, ਉਹਨਾਂ ਦੀ ਸਕੀ ਮੈਂ ਭਰਜਾਈ ਲੱਗਦੀ ਹਾਂ, ਮੈਂ ਉਹਨਾਂ ਨੂੰ ਕਹਿ ਚੁੱਕੀ ਹਾਂ ਪਰ ਕੋਈ ਕੁਝ ਨਹੀਂ ਕਰਦਾ। ਤੋ ਜਦੋਂ ਮੇਰੀ ਬੇਟੀ ਜਾਂਦੀ ਸੀਗੀ, ਕਦੀ ਮਿਲਦੇ ਸੀ ਲੋਕ, ਕਦੀ ਨਹੀਂ ਮਿਲਦੇ ਸੀ, ਪਰ ਮੈਨੂੰ ਇਹ ਸਮਝ ਨਹੀਂ ਆਈ ਕਿ ਪੁਲਿਸ ਨੂੰ ਜਦ ਅਸੀਂ ਮਿਲੇ, ਉਹਨਾਂ ਨੇ ਕਿਹਾ ਕਿ ਗਿਆਰਾਂ ਸਾਲ ਦੀ ਦੁਸ਼ਮਣੀ ਸੀਗੀ ਤੇ ਮਾਰਤਾ, ਜਿਹਦੇ ਵਿੱਚ ਕਈ ਲੈਕੂਨਾ ਸੀਗੇ ਉਹਨਾਂ ਦੀ ਰਿਪੋਰਟ 'ਚ, ਜਿਵੇਂ ਕਿ ਉਹਨਾਂ ਨੇ ਕਿਹਾ ਕਿ ਬੇਟੀ ਦੇ ਮੇਰੀ ਦੇ ਚਾਰ ਗੋਲੀਆਂ ਮਾਰੀਆਂ, ਉਹਦੀ ਬਾਡੀ ਤੇ ਅੱਠ ਨਿਸ਼ਾਨ ਸੀਗੇ, ਦੋ ਗੋਲੀਆਂ ਉਹਦੀ ਬਾਡੀ 'ਚੋਂ ਨਿਕਲੀਆਂ ਵੀ ਨਹੀਂ, ਜਿਹੜਾ ਕਿ ਇੰਪੋਸੀਬਲ ਹੈ ਕਿ ਦੋ ਗੋਲੀਆਂ ਛੇ ਨਿਸ਼ਾਨ ਹੋਰ ਕਰ ਦੇਣ। ਕਿਲਰ ਨੇ ਆਪਣੇ ਆਪ ਨੂੰ ਦੋ ਗੋਲੀਆਂ ਮਾਰ ਲਈਆਂ, ਇੱਕ ਸਿਰ 'ਚ ਤੇ ਇੱਕ ਛਾਤੀ 'ਚ, ਜਿਹੜਾ ਕਿ ਨੈਕਸਟ ਟੂ ਇੰਪੋਸੀਬਲ ਹੈ। ਬੰਦਾ ਦੋ ਕਿਲਿੰਗ ਜ਼ੋਨ ਤੇ ਆਪਣੇ ਆਪ ਨੂੰ ਮਾਰ ਨਹੀਂ ਸਕਦਾ। ਵਿਦਇਨ ਥ੍ਰੀ ਮਿੰਟਸ ਉਹਨੇ ਆਪਣੇ ਆਪ ਨੂੰ ਆਤਮ ਹੱਤਿਆ ਕਰ ਲਈ, ਜਦੋਂ ਕਿ ਉਹਦਾ ਮਕਸਦ ਹੀ ਮੇਰੀ ਬੇਟੀ ਨੂੰ ਮਾਰਨਾ ਸੀਗਾ। ਦਫ਼ਤਰ 'ਚ ਕੋਈ ਬੰਦਾ ਜਦ ਤੱਕ ਉਹਦੇ ਪਿੱਛੇ ਕੋਈ ਪੋਲੀਟੀਕਲ ਜਾਂ ਕੋਈ ਬੰਦਾ ਨਾ ਹੋਵੇ, ਉਹ ਹਿੰਮਤ ਹੀ ਨਹੀਂ ਕਰ ਸਕਦਾ ਪੰਜਾਬ ਗਵਰਨਮੈਂਟ ਦੇ ਦਫ਼ਤਰ 'ਚ ਵੜਨ ਦੀ। ਵੜ ਕੇ ਉਹਨੇ ਮਾਰ ਦਿੱਤਾ। ਉਸ ਤੋਂ ਬਾਅਦ ਬੜੇ ਆਰਾਮ ਨਾਲ ਉਹ ਦਫ਼ਤਰ ਤੋਂ ਨੀਚੇ ਉਤਰ ਗਿਆ, ਫਸਟ ਫਲੋਰ ਤੇ ਉਹਦਾ ਆਫਿਸ ਸੀਗਾ। ਕਿਸੇ ਨੇ ਉਹਨੂੰ ਫੜਿਆ ਨਹੀਂ, ਲੋਕ ਗੱਲਾਂ ਕਰ ਰਹੇ ਸੀਗੇ। ਬਾਅਦ ਚੋਂ ਪੁਲਿਸ ਨੇ ਦੱਸਿਆ ਕਿ ਉਹ ਇੱਕ ਬੰਦਾ ਚਾਹ ਪੀ ਕੇ ਆ ਰਿਹਾ ਸੀਗਾ। ਜਦੋਂ ਅਸੀਂ ਗਏ, ਉਹਨਾਂ ਨੇ ਸਾਡੇ ਸਾਹਮਣੇ ਉਹ ਗਵਾਹ ਪੇਸ਼ ਕੀਤਾ, ਇਹ ਚਾਹ ਪੀ ਕੇ ਆ ਰਿਹਾ ਸੀ, ਇਹਨੇ ਜਦੋਂ ਰੋਲਾ ਸੁਣਿਆ ਤੇ ਇਹਨੇ ਉਹਨੂੰ ਜੱਫਾ ਪਾ ਲਿਆ। ਉਹ ਬੰਦੇ ਨੇ ਸੋਚਿਆ ਮੈਂ ਫਸ ਗਿਆ ਤੇ ਉਹਨੇ ਆਪਣੇ ਆਪ ਨੂੰ ਮਾਰ ਲਿਆ, ਜਿਹੜਾ ਕਿ ਬਿਲਕੁਲ ਵਿਸ਼ਵਾਸ ਨਹੀਂ ਆਉਂਦਾ ਕਿ ਜਦੋਂ ਦਫ਼ਤਰ 'ਚ ਖੜੇ ਬੰਦੇ ਪੌੜੀਆਂ 'ਚ ਖੜੇ ਆ, ਉਤਰ ਕੇ ਜਾਂਦਾ, ਉਹਨਾਂ ਨੂੰ ਨਹੀਂ ਪਤਾ ਲੱਗਿਆ, ਤਾਂ ਬਾਹਰੋਂ ਸੜਕ ਤੋਂ ਚਾਹ ਪੀਂਦੇ ਬੰਦੇ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਇਹ ਮਾਰ ਕੇ ਆਇਆ? ਔਰ ਉਹਨਾਂ ਨੇ ਕਦੀ ਗਵਰਨਮੈਂਟ ਨੇ ਪੁੱਛਿਆ ਹੀ ਨਹੀਂ, ਪੁਲਿਸ ਨੇ ਕਦੀ ਪੁੱਛਿਆ ਹੀ ਨਹੀਂ ਕਿ ਤੂੰ ਦਫ਼ਤਰੋਂ ਉੱਠ ਕੇ ਪਹਿਲਾਂ ਚਾਹ ਪੀਣ ਬਾਹਰ ਚਲਾ ਕਿੱਦਾਂ ਗਿਆ ਸੜਕ ਤੇ, ਤੂੰ ਕਿਹਨੂੰ ਪੁੱਛਿਆ? ਕੋਈ ਵੀ। ਬਹੁਤ ਸਾਰੇ ਲੈਕੂਨਾਸ ਹੈ, ਜਿਹੜਾ ਕਿ ਇੰਨਾ ਵੀ ਟਾਈਮ ਮੈਂ ਤੁਹਾਡਾ ਬਰਬਾਦ ਨਹੀਂ ਕਰੂੰਗੀ। ਬਾਅਦ ਵਿੱਚੋਂ ਸਾਨੂੰ ਤਿੰਨ ਸਾਲਾਂ ਬਾਅਦ ਪਤਾ ਲੱਗਾ, ਇੱਕ ਗੋਲੀ ਹੈ ਬਿਊਪਰਨੋਰਫਿਨ, ਪੜ੍ਹੇ ਲਿਖੇ ਲੋਕ ਹੋ, ਤੁਹਾਨੂੰ ਪਤਾ ਹੋਣਾ, ਉਹ ਨਸ਼ੇ ਨੂੰ ਬੰਦ ਕਰਨ ਲਈ ਜਿਹੜੇ ਡੀ ਐਡਿਕਸ਼ਨ ਸੈਂਟਰ 'ਚ ਬੱਚੇ ਜਾਂਦੇ ਹੈ, ਸਾਡੇ ਜੋ ਨੌਜਵਾਨ ਬੱਚੇ ਪੰਜਾਬ ਤੋਂ ਆਉਂਦੇ ਸੀਗੇ, ਉਹ ਨਸ਼ਾ ਮੁਕਤੀ ਕੇਂਦਰ 'ਚ ਜਦੋਂ ਜਾਂਦੇ ਆ, ਉਹਨਾਂ ਨੂੰ ਜੀਭ ਥੱਲੇ ਉਹ ਰੱਖੀ ਜਾਂਦੀ ਹੈ, ਕਿਉਂਕਿ ਇੱਕਦਮ ਨਸ਼ਾ ਨਹੀਂ ਛੱਡ ਸਕਦੇ, ਉਹਨਾਂ ਨੂੰ ਟਾਈਮ ਲੱਗਦਾ ਛੱਡਣ ਨੂੰ। ਉਹ ਜਿਹੜੀਆਂ ਗੋਲੀਆਂ ਸੀਗੀਆਂ, ਸੈਂਟਰਲ ਗਵਰਨਮੈਂਟ ਦੀ ਟੀਮ ਆਈ ਸੀ ਕਿ ਦੇਖੋ ਪੰਜਾਬ 'ਚ ਬਹੁਤ ਜ਼ਿਆਦਾ ਗੋਲੀਆਂ ਜਾ ਰਹੀਆਂ, ਥੋੜ੍ਹਾ ਇਹਦਾ ਇਨਕੁਆਇਰੀ ਕਰੋ ਕਿ ਕੀ ਇਹ ਯੂਥ ਨੂੰ ਦਿੱਤੀਆਂ ਵੀ ਜਾ ਰਹੀਆਂ ਡੀ ਐਡਿਕਸ਼ਨ ਸੈਂਟਰ 'ਚ ਜਾਂ ਨਹੀਂ, ਜਾਂ ਕਿੰਨੀਆਂ ਦਿੱਤੀਆਂ ਜਾ ਰਹੀਆਂ, ਕਿਉਂਕਿ ਇੱਕ ਐਮ ਡੀ ਡਾਕਟਰ ਜਿਹੜਾ ਹੁੰਦਾ ਉਹ ਪ੍ਰਸਕ੍ਰਾਈਬ ਕਰਦਾ ਉਹ ਦਵਾਈ ਨੂੰ ਕਿ ਕਿੰਨੇ ਦਿਨ ਇਸ ਬੱਚੇ ਨੂੰ ਇਹ ਦਵਾਈ ਦੇਣੀ ਆ ਜਦ ਤੱਕ ਉਹਦਾ ਨਸ਼ਾ ਨਹੀਂ ਛੁੱਟਦਾ, ਕਿਉਂਕਿ ਇੱਕਦਮ ਬੱਚੇ ਨਸ਼ਾ ਨਹੀਂ ਛੱਡ ਸਕਦੇ। ਪੰਜਾਬ ਗਵਰਨਮੈਂਟ ਦੀ ਕਾਂਗਰਸ ਦੇ ਟਾਈਮ ਦੀ ਇਹ ਗੱਲ ਹੈ ਜਦੋਂ ਮੇਰੀ ਬੇਟੀ ਨੂੰ ਮਾਰਿਆ ਗਿਆ। ਇਹਨਾਂ ਦੇ ਨੇਤਰਤਵ ਹੇਠ, ਇਹਨਾਂ ਦੇ ਅਗਵਾਈ ਹੇਠ ਉਹ ਗੋਲੀਆਂ ਜਦੋਂ ਬੱਚੀ ਨੇ ਗਈ, ਉਹ ਡੀ ਐਡਿਕਸ਼ਨ ਸੈਂਟਰਾਂ 'ਚ ਗਈ, ਉਹਨੇ ਦੇਖਿਆ ਕਿ ਗੋਲੀ ਆ ਤਾਂ ਰਹੀ ਹੈ ਬਹੁਤ ਜ਼ਿਆਦਾ, ਪਰ ਉਹ ਜਾ ਕਿੱਥੇ ਰਹੀ ਹੈ? ਸੈਂਟਰ ਤੋਂ ਉਹਨਾਂ ਨੂੰ ਪੰਜ ਜਾਂ ਛੇ ਰੁਪਏ ਦੀ ਉਹ ਗੋਲੀ ਆਉਂਦੀ ਸੀ। ਇਹਨਾਂ ਨੇ ਧੰਦਾ ਬਣਾ ਲਿਆ ਗਵਰਨਮੈਂਟ ਨੇ ਕਿ ਬਾਹਰ ਪੰਜਾਹ ਤੋਂ ਲੈ ਕੇ ਸੌ ਡੇਢ ਸੌ ਤੱਕ ਜਿੰਨਾ ਵੀ ਨਸ਼ੇ ਵਾਲੇ ਜਿਹੜੇ ਆ, ਜਦੋਂ ਉਹ ਨਹੀਂ ਕਰ ਸਕਦੇ ਸੀ, ਆਪਣੇ ਆਪ ਨੂੰ ਰੋਕ ਸਕਦੇ ਸੀ, ਉਹ ਕਿਸੇ ਵੀ ਕੀਮਤ ਤੇ ਉਹ ਗੋਲੀ ਖਰੀਦ ਲੈਂਦੇ ਸੀ। ਸੌ ਕਰੋੜ ਗੋਲੀ ਦਾ ਘਪਲਾ ਹੋਇਆ। ਨਾਓ you can imagine ਕਿ ਕਿੰਨੇ ਰੁਪਏ ਦੀ ਗੋਲੀਆਂ ਉਹ ਹੋਈਆਂ। ਜਦੋਂ ਉਹਨੇ ਇਹ ਇੱਕ ਰਿਪੋਰਟ ਲਿਖੀ ਕਿ ਗੋਲੀਆਂ ਪਿਲਫਰੇਜ ਹੋ ਰਹੀਆਂ, ਕਿੱਥੇ ਜਾ ਰਹੀਆਂ, ਕਿਉਂਕਿ ਸੈਂਟਰਲ ਗਵਰਨਮੈਂਟ ਦੀ ਟੀਮ ਆਈ ਸੀ, ਪੁੱਛਦੀ ਸੀ। ਉਹਨੇ ਕਿਹਾ ਕਿ ਇਹਦਾ ਬਿਊਰਾ ਦਿੱਤਾ ਜਾਏ, ਜੇ ਡਾਕਟਰ ਦੀਆਂ ਪ੍ਰਸਕ੍ਰਿਪਸ਼ਨਸ ਦਿਖਾਈਆਂ ਜਾਣ ਜਾਂ ਫਿਰ ਕੰਪਿਊਟਰ ਤੇ ਜੋ ਡਾਟਾ ਹੈਗਾ। ਕਹਿੰਦੇ ਜੀ ਸਾਡਾ ਕੰਪਿਊਟਰ ਤੇ ਡਾਟਾ, ਕੰਪਿਊਟਰ ਦਾ ਡਾਟਾ ਦਿਖਾਓ। ਉਹਨੇ ਕਿਹਾ ਕੁਝ ਪਤਾ ਨਹੀਂ ਲੱਗਾ। ਕੁਝ ਪੜ੍ਹੇ ਲਿਖੇ ਡਾਕਟਰਸ ਨੇ, ਕੁਝ ਜਦ ਪੁਰਾਣੇ ਜੋ ਰਿਟਾਇਰਡ ਡੀਜੀਪੀ ਸੀ, ਉਹਨਾਂ ਨੇ ਡਰੱਗਸ ਦੀ ਰਿਪੋਰਟਾਂ ਤਿੰਨ ਹਾਈ ਕੋਰਟ 'ਚ ਦਿੱਤੀਆਂ ਸੀਗੀਆਂ, ਜਿਹੜੀਆਂ ਕਿ ਪੰਜਾਬ ਗਵਰਨਮੈਂਟ ਨੇ ਅਠਾਈ ਤਰੀਕ ਨੂੰ ਖੋਲ੍ਹਣੀਆਂ ਸੀਗੀਆਂ। ਉਹਨਾਂ ਨੇ ਦੱਸਿਆ ਸੀਗਾ ਕਿ ਨਸ਼ੇ 'ਚ ਕੌਣ-ਕੌਣ ਇਨਵੋਲਵਡ ਹੈ, ਵੱਡੇ ਵੱਡੇ ਪੋਲੀਟੀਸ਼ੀਅਨ, ਵੱਡੇ ਵੱਡੇ ਜੱਜ, ਬਹੁਤ ਲੋਕ। ਬਾਕੀ ਉਹ ਰਿਪੋਰਟਾਂ ਜਿਹੜੀਆਂ ਸੀ ਅਠਾਈ ਮਾਰਚ ਨੂੰ ਖੁੱਲ੍ਹਣੀਆਂ ਸੀਗੀਆਂ, ਜਿਹੜਾ ਕਿ ਇਹਨਾਂ ਨੇ ਸਟੇ ਲੈ ਲਈ, ਉਹ ਮੋਟਾਂ ਰਿਪੋਰਟਾਂ ਨਹੀਂ ਖੁੱਲ੍ਹ ਪਾਈਆਂ। ਉਨੱਤੀ ਮਾਰਚ ਨੂੰ ਇਹਨਾਂ ਨੇ ਮੇਰੀ ਬੇਟੀ ਨੂੰ ਆਫਿਸ 'ਚ ਮਾਰਤਾ। ਮਤਲਬ ਇੰਨੀ ਅੱਛੀ ਇਹਨਾਂ ਨੇ ਪਲੈਨਿੰਗ ਕਰਕੇ ਇੰਨੀ ਮਨ ਘੜੰਤ ਕਹਾਣੀ ਰੱਖਤੀ ਕਿ ਗਿਆਰਾਂ ਸਾਲ ਦੀ ਦੁਸ਼ਮਣੀ ਸੀ, ਜਦੋਂ ਕਿ ਉਹਦੀ ਇੱਕ ਸਾਲ ਦੀ ਨੌਕਰੀ ਸੀ, ਉਹਦੀ ਕੋਈ ਅਥਾਰਟੀ ਨਹੀਂ ਸੀ ਕਿਸੇ ਦਾ ਲਾਇਸੈਂਸ ਕੈਂਸਲ ਕਰਨ ਦੀ, ਔਰ ਉਹਨੇ ਕੀਤਾ ਵੀ ਨਹੀਂ। ਉਸ ਬੰਦੇ ਦੇ ਨਾਮ ਤੇ ਲਾਇਸੈਂਸ ਹੀ ਨਹੀਂ ਸੀ, ਉਹਦੇ ਫਾਦਰ ਦੇ ਨਾਮ ਤੇ ਲਾਇਸੈਂਸ ਸੀਗਾ, ਜਿਹੜੀ ਜਿਹਦੀ ਕਿ ਡੈਥ ਹੋ ਗਈ ਔਰ ਉਹਨੂੰ ਕੈਂਸਲ ਕਰਵਾਉਣਾ ਹੀ ਪਿਆ ਸੀ। ਇਹਨਾਂ ਨੇ ਬੰਦਾ ਲੱਭਿਆ, ਉਹਨੂੰ ਜੋ ਵੀ ਦਿੱਤਾ, ਸੁਪਾਰੀ ਦਿੱਤੀ, ਕਿਸ ਤਰ੍ਹਾਂ ਉਸ ਬੰਦੇ ਤੋਂ ਕਰਵਾਇਆ, ਸਭ ਕੁਝ ਕੀਤਾ। ਇਹਨਾਂ ਨੇ ਮੇਰੀ ਬੇਟੀ ਨੂੰ ਮਰਡਰ ਕਰਤਾ। ਤਿੰਨ ਸਾਲਾਂ ਬਾਅਦ ਜਦ ਸਾਨੂੰ ਪਤਾ ਲੱਗਾ, ਸਾਨੂੰ ਬੜਾ ਦੁੱਖ ਹੋਇਆ ਕਿ ਅਸੀਂ ਪੜ੍ਹੇ ਲਿਖੇ ਲੋਕ ਹੈ, ਮੇਰੇ ਹਸਬੈਂਡ ਆਰਮੀ 'ਚ ਰਹੇ ਹੈ, ਮੈਂ ਟੀਚਰ ਰਹੀ ਹਾਂ, ਅੱਜ ਤੱਕ ਅਸੀਂ ਇਹੀ ਸਿਖਾਉਂਦੇ ਰਹੇ, ਮੋਰਲ ਵੈਲਿਊਜ਼ ਬੱਚਿਆਂ ਨੂੰ ਸਿਖਾਉਂਦੇ ਰਹੇ, ਧਰਮ ਕੀ ਹੈ, ਇਨਸਾਨੀਅਤ ਕੀ ਹੈ, ਕਿਸ ਤਰ੍ਹਾਂ ਰਹਿਣਾ। ਅਸੀਂ ਆਪਣੀ ਸਾਰੀ ਕਮਾਈ ਨਾਲ ਆਪਣੇ ਬੱਚਿਆਂ ਨੂੰ ਪਾਲਿਆ, ਅੱਛੇ ਬਣਾਇਆ, ਗਵਰਨਮੈਂਟ ਦਾ ਟੈਕਸ ਦਿੱਤਾ, ਗਵਰਨਮੈਂਟ ਦੀ ਸਾਰੀ ਗੱਲ ਮੰਨੀ, ਸਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਤਾਂ ਮੇਰੀ ਬੇਟੀ ਨੂੰ ਇੰਨੀ ਕੁ ਗੱਲ ਤੇ ਕਿਉਂ ਮਾਰ ਦਿੱਤਾ ਗਿਆ? ਕਿੱਥੇ ਗਏ ਮਾਨਵ ਅਧਿਕਾਰ? ਅਸੀਂ ਸਾਰੇ ਹਿਊਮਨ ਰਾਈਟਸ ਕਮਿਸ਼ਨਸ ਕੋਲ ਗਏ, ਦਿੱਲੀ ਤੱਕ ਅਸੀਂ ਜਾ ਕੇ ਆਏ। ਉਹਨਾਂ ਨੇ ਕਿਹਾ ਜੀ ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ, ਤੁਹਾਡਾ ਫੈਸਲਾ। ਪਹਿਲੇ ਤਾਂ ਸਾਨੂੰ ਪਹਿਲੇ ਤਾਂ ਸਾਨੂੰ ਪੁਲਿਸ ਨੇ ਸਾਰਾ ਮਿਸਗਾਈਡ ਕੀਤਾ, ਪੂਰਾ ਸਾਡੇ ਕੋਲ ਰਿਪੋਰਟਸ ਹੈ। ਉਸ ਤੋਂ ਬਾਅਦ ਅਸੀਂ ਆਮ ਲੋਕ ਹੈ, ਹਰ ਆਰਟੀਆਈ ਜੋ ਅਸੀਂ ਮੰਗੀਆਂ ਸਾਰੀਆਂ ਇਨਫੋਰਮੇਸ਼ਨ, ਸਾਨੂੰ ਪੁਲਿਸ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ। ਆਫਿਸ ਦਾ ਕੋਈ ਬੰਦਾ ਮੇਰੀ ਬੇਟੀ ਦੇ ਕ੍ਰੀਮੇਸ਼ਨ ਤੋਂ ਬਾਅਦ ਸਾਡੇ ਘਰ ਨਹੀਂ ਆਇਆ।
ਸਾਨੂੰ ਬੜਾ ਦੁੱਖ ਹੋਇਆ। ਮੀਡੀਆ ਆਇਆ, ਮੀਡੀਆ ਨੂੰ ਮੈਂ ਕਿਹਾ, ਮੈਂ ਕਿਹਾ ਐਡਾ ਕੀ ਹੋ ਗਿਆ, ਕਿਉਂ ਨਹੀਂ ਆ ਰਹੇ ਸਾਰੇ, ਕਿਉਂ ਨਹੀਂ ਇਹ ਸਾਰੇ ਬੱਚੇ ਰਿਜ਼ਾਈਨ ਕਰ ਦਿੰਦੇ ਅਗਰ ਉਹਨਾਂ ਦੀ ਕੁਲੀਗ ਨੂੰ ਮਾਰਿਆ ਗਿਆ? ਪਰ ਗਵਰਨਮੈਂਟ ਨੇ, ਕਿਉਂਕਿ ਜਨਰਲ ਇਲੈਕਸ਼ਨ ਸੀ, ਉਸ ਤੋਂ ਪਹਿਲੇ ਮੇਰੀ ਬੇਟੀ ਨੂੰ ਮਾਰ ਕੇ ਸਾਰਿਆਂ ਨੂੰ ਇੰਨਾ ਡਰਾਤਾ ਕਿ ਜੋ ਇਸ ਕੁੜੀ ਦਾ ਹਾਲ ਹੋਇਆ, ਤੁਹਾਡਾ ਵੀ ਉਹੀ ਹਾਲ ਹੋਏਗਾ। ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ, ਪਰ ਕੋਈ ਵੀ ਮਾਂ-ਬਾਪ ਜਾਂ ਕੋਈ ਵੀ ਬੱਚਾ ਆਪਣੀ ਜਾਨ ਗਵਾਉਣ ਨੂੰ ਤਿਆਰ ਨਹੀਂ ਹੁੰਦਾ ਜਾਣ ਕੇ ਕਿ ਇਹ ਹੋ ਰਿਹਾ। ਉਹ ਸਾਡੇ ਗੁਰੂ ਸੀ ਜਿਹੜੇ ਸ਼ਹੀਦੀ ਦੇ ਕੇ ਚਲੇ ਗਏ, ਉਸ ਦੇ ਲਈ ਬੜਾ ਜਿਗਰਾ ਚਾਹੀਦਾ। ਕਿਸੇ ਨੇ ਕੁਝ ਨਹੀਂ ਕੀਤਾ। ਅਸੀਂ ਆਰਟੀਆਈ ਤੋਂ ਮੰਗਦੇ ਰਹੇ ਬਾਰ-ਬਾਰ ਬਾਰ-ਬਾਰ, ਸਾਨੂੰ ਦਿਓ ਡਾਟਾ। ਇਹਨਾਂ ਨੇ ਮੋਰਲ ਕੋਡ ਆਫ ਕੰਡਕਟ 'ਚ ਕਿਲਰ ਦਾ ਲਾਇਸੈਂਸ ਬਣਾਇਆ। ਅੱਠ ਨੌ ਬੰਦਿਆਂ ਨੇ, ਪੁਲਿਸ ਵਾਲਿਆਂ ਨੇ, ਬਿਊਰੋਕਰੈਟਸ ਨੇ ਸਾਈਨ ਕਰਕੇ ਉਹਨੂੰ ਲਾਇਸੈਂਸ ਦੇ ਦਿੱਤਾ, ਉਸ ਦੇ ਨਾਲ ਹੀ ਉਹਨੂੰ ਐਮੂਨੀਸ਼ਨ ਦੇ ਦਿੱਤਾ। ਕਹਿੰਦੇ ਜੀ ਉਹ ਗਰੀਬ ਸੀ, ਉਹਨੇ ਤਰਾਨਵੇਂ ਹਜ਼ਾਰ ਦੀ ਰਿਵਾਲਵਰ ਖਰੀਦੀ, ਪਿਸਟਲ ਖਰੀਦੀ, ਜਿਹਦੇ ਨਾਲ ਮੇਰੀ ਬੇਟੀ ਨੂੰ ਮਾਰਿਆ ਗਿਆ। ਅਸੀਂ ਜਦੋਂ ਪੁਲਿਸ ਨੇ ਸਾਨੂੰ ਬੁਲਾਇਆ ਫੈਮਿਲੀ ਨੂੰ, ਅਸੀਂ ਉਹਨਾਂ ਕੋਲ ਗਏ, ਪੁਲਿਸ ਵਾਲਿਆਂ ਕੋਲ, ਏਡੀਜੀਪੀ ਤੋਂ ਆਈਜੀ, ਬੜੀ ਵੱਡੀ ਇਹਨਾਂ ਨੇ ਸਿੱਟ ਬਿਠਾਈ ਹੋਈ ਸੀ ਐਸਆਈਟੀ। ਤਿੰਨ ਵਾਰੀ ਉਹ ਸਿੱਟ ਇਹਨਾਂ ਨੇ ਬਦਲੀ, ਚੌਥੀ ਵਾਰੀ ਜਦ ਇਹਨਾਂ ਨੇ ਬਿਠਾਈ, ਅਸੀਂ ਕੈਪਟਨ ਅਮਰਿੰਦਰ ਨੂੰ ਮਿਲੇ, ਚੀਫ ਮਿਨਿਸਟਰ ਸਾਹਿਬ ਨੂੰ ਮਿਲੇ, ਅਸੀਂ ਡੀਜੀਪੀ ਪੰਜਾਬ ਦੇ ਨੂੰ ਮਿਲੇ, ਅਸੀਂ ਹੋਮ ਸੈਕਟਰੀ ਨੂੰ ਮਿਲੇ, ਹੋਮ ਮਿਨਿਸਟਰ ਨੂੰ ਮਿਲੇ, ਕੋਈ ਵੀ ਬੰਦਾ ਅਸੀਂ ਨਹੀਂ ਛੱਡਿਆ, ਸੈਕਟਰੀ ਸਭ ਨੂੰ ਮਿਲੇ, ਜਿੰਨਾ ਵੀ ਇਹਨਾਂ ਤੋਂ ਅਪਾਇੰਟਮੈਂਟ ਲੈ ਲੈ ਕੇ ਅਸੀਂ ਸਾਰਿਆਂ ਕੋਲ ਗਏ। ਸੋ ਸਾਨੂੰ ਕੈਪਟਨ ਸਾਹਿਬ ਨੇ ਕਿਹਾ ਜੀ, ਉਹਨਾਂ ਨੇ ਹੀ ਕਸਮ ਖਾਧੀ ਸੀ ਇਲੈਕਸ਼ਨ ਤੋਂ ਪਹਿਲੇ ਗੁਟਕੇ ਤੇ ਹੱਥ ਰੱਖ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕਿ ਮੈਂ ਦੋ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗਾ। ਪਰ ਨਸ਼ਾ ਤਾਂ ਖਤਮ ਨਹੀਂ ਹੋਇਆ, ਜਿਹੜੇ ਨਸ਼ੇ ਨੂੰ ਰੋਕ ਰਹੇ ਸੀ ਇਹਨਾਂ ਨੇ ਉਹਨਾਂ ਨੂੰ ਖਤਮ ਕਰਤਾ। ਅਸੀਂ ਉਹਨਾਂ ਨੂੰ ਕਿਹਾ ਤੁਸੀਂ ਨਹੀਂ ਕਰ ਸਕਦੇ, ਸਾਨੂੰ ਪੰਜਾਬ ਪੁਲਿਸ ਤੇ ਵਿਸ਼ਵਾਸ ਨਹੀਂ, ਜ਼ਿਆਦਾ ਇਮਾਨਦਾਰ ਅਫਸਰਾਂ ਨੂੰ ਦਿਓ, ਤੁਸੀਂ ਤਿੰਨ ਸਿੱਟ ਪਹਿਲੇ ਬਦਲ ਚੁੱਕੇ ਹੋ ਤੇ ਤੁਸੀਂ ਕਿਸੇ ਜਾਂ ਫਿਰ ਸੀਬੀਆਈ ਨੂੰ ਦਿਓ। ਕਹਿੰਦੇ ਨਹੀਂ ਨਹੀਂ, ਮੇਰਾ ਬਹੁਤ ਇਮਾਨਦਾਰ ਬੰਦਾ ਹੈ, ਆਫੀਸਰ ਹੈ ਜਿਹੜਾ ਸੀਬੀਆਈ 'ਚ ਕੰਮ ਕਰ ਚੁੱਕਿਆ, ਮੈਂ ਤੁਹਾਡੀ ਬੇਟੀ ਨਾਲ ਇਨਸਾਫ ਕਰਾਂਗਾ। ਮੈਂ ਔਰ ਮੇਰੇ ਕੈਪਟਨ ਸਾਹਿਬ ਨੇ, ਮੇਰੇ ਹਸਬੰਡ ਨੂੰ ਕਹਿੰਦੇ ਅਸੀਂ ਦੋਨਾਂ ਨੇ ਇਕੱਠੀ ਲੜਾਈ ਲੜੀ ਹੈ, ਇਹ ਤੁਹਾਡੀ ਧੀ ਨਹੀਂ ਸੀ, ਪੰਜਾਬ ਦੀ ਧੀ ਹੈ, ਮੈਂ ਜਸਟਿਸ ਕਰਾਂਗਾ, ਜਿਹੜਾ ਕਿ ਅੱਜ ਤੱਕ ਅਸੀਂ ਵੇਟ ਕਰ ਰਹੇ ਹਾਂ। ਪੁਲਿਸ ਨੇ ਕੁਝ ਨਹੀਂ ਕੀਤਾ। ਪੁਲਿਸ ਨੇ ਸਾਨੂੰ ਜਦੋਂ ਅਸੀਂ ਮੰਗੀ, ਹਾਈ ਕੋਰਟ 'ਚ ਲਿਖ ਕੇ ਦਿੱਤਾ ਕਿ ਸਾਨੂੰ ਹਜੇ ਤੱਕ ਰਿਪੋਰਟ ਨਹੀਂ ਮਿਲੀ। ਉਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ, ਉਹਨਾਂ ਨੇ ਸਾਡਾ ਕੇਸ ਕਲੋਜ਼ ਕਰਤਾ। ਕਲੋਜ਼ ਕਰਨ ਤੋਂ ਬਾਅਦ ਪੇਪਰ 'ਚ ਆ ਗਿਆ ਤਾਂ ਸਾਨੂੰ ਪਤਾ ਲੱਗਾ ਕਿ ਕੇਸ ਤਾਂ ਕਲੋਜ਼ ਕਰਤਾ, ਸਾਨੂੰ ਕੁਝ ਪਤਾ ਹੀ ਨਹੀਂ। ਜਦੋਂ ਕਿ ਮੇਰੇ ਹਸਬੈਂਡ ਨੇ, ਅਸੀਂ ਬਹੁਤ ਚੱਕਰ ਮਾਰੇ ਪੁਲਿਸ ਸਟੇਸ਼ਨਾਂ 'ਚ, ਇਹਨਾਂ ਨਾਲ ਬਹੁਤ ਅਸੀਂ ਕੋਆਪਰੇਟ ਕੀਤਾ। ਮੇਰੀ ਬੇਟੀ ਕੋਲ ਆਈਫੋਨ ਸੀ, ਉਹਦਾ ਅਸੀਂ ਪਾਸਵਰਡ ਇਹਨਾਂ ਨੂੰ ਦਿੱਤਾ, ਸਾਰਾ ਡਾਟਾ ਦਿੱਤੇ। ਸਾਨੂੰ ਨਹੀਂ ਸੀ ਪਤਾ ਪੁਲਿਸ ਸਾਡੇ ਨਾਲ ਕੀ ਖੇਲ ਖੇਲ ਰਹੀ ਹੈ। ਇਹਨਾਂ ਨੇ ਉਹਦੇ ਆਈਫੋਨ ਤੋਂ ਸਾਰਾ ਡਾਟਾ ਡਿਲੀਟ ਕਰਤਾ। ਅਸੀਂ ਕਿਲਰ ਦਾ ਮੋਬਾਈਲ, ਉਹਦੇ ਕੋਲ ਦੋ ਸਿਮ ਸੀਗੇ, ਅਸੀਂ ਕਿਹਾ ਸਾਨੂੰ ਦੱਸੋ ਪੁਲਿਸ ਨੂੰ ਕਿ ਉਹਨੂੰ ਕਿਹਦੀ ਕਾਲ ਆਈ ਲਾਸਟ ਵਿੱਚ ਜਾਂ ਉਹਨੇ ਮਾਰ ਕੇ ਕਿਸ ਨੂੰ ਕਾਲ ਕੀਤਾ। ਇਹਨਾਂ ਨੇ ਸਾਨੂੰ ਅੱਜ ਤੱਕ ਉਹ ਨਹੀਂ ਦੱਸਿਆ। ਕਿਲਰ ਦੇ ਦੋ ਗੋਲੀਆਂ ਲੱਗੀਆਂ। ਇਹਨਾਂ ਨੇ ਕੋਈ ਮੇਰੀ ਬੇਟੀ ਦਾ ਉਸੇ ਟਾਈਮ ਜਦੋਂ ਮੇਰੀ ਬੇਟੀ ਦਾ ਮਰਡਰ ਹੋ ਗਿਆ, ਉਸ ਤੋਂ ਬਾਅਦ ਇਹ ਲੈ ਗਏ ਸਿਵਲ ਹਸਪੀਟਲ, ਉਸ ਤੋਂ ਬਾਅਦ ਮੈਕਸ ਵਿੱਚ ਲਿਆਏ, ਉਹ ਤਾਂ ਰਸਤੇ 'ਚ ਹੀ ਖਤਮ ਹੋ ਗਈ। ਜੋ ਵੀ ਹੈ, ਅਸੀਂ ਤਾਂ ਅੱਧੇ ਪੌਣੇ ਘੰਟਾ ਬਾਅਦ ਹੀ ਪਹੁੰਚੇ। ਇਹਨਾਂ ਨੇ ਉਹਦਾ ਮੋਬਾਈਲ, ਉਹਦਾ ਲੈਪਟਾਪ ਸਭ ਕੁਝ ਕਬਜ਼ੇ 'ਚ ਲੈ ਕੇ ਉਹਦਾ ਰੂਮ ਸੀਲ ਕਰਤਾ ਪੁਲਿਸ ਨੇ।
ਐਜ਼ ਯੂਜ਼ੁਅਲ ਜੋ ਰੂਲ ਹੈ, ਇਹੀ ਲਾਅ ਹੈ। ਉਸ ਤੋਂ ਬਾਅਦ ਇਹਨਾਂ ਨੇ ਨੈਚੁਰਲੀ ਕਿਲਰ ਦਾ ਵੀ ਮੋਬਾਈਲ ਲੈ ਲਿਆ, ਰਿਵਾਲਵਰ ਲੈ ਲਈ, ਕਹਿੰਦੇ ਉਹਦੇ ਬੈਗ 'ਚ ਇੱਕ ਚਾਕੂ ਵੀ ਸੀਗਾ, ਸਭ ਉਹਨਾਂ ਨੇ ਲੈ ਲਿਆ। ਔਰ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਬੇਟੀ ਦੀ ਕੋਈ ਫੋਰੈਂਸਿਕ ਜਾਂ ਕੋਈ ਬੈਲਿਸਟਿਕ ਰਿਪੋਰਟ ਨਹੀਂ ਕਰਾਈ ਕਿ ਪਤਾ ਲੱਗੇ ਉਹਨੇ ਆਪਣੇ ਆਪ ਨੂੰ ਕਿੱਦਾਂ ਮਾਰਿਆ ਜਾਂ ਉਹਨੂੰ ਕਿਸੇ ਹੋਰ ਨੇ ਮਾਰਿਆ। ਔਰ ਮੇਰੀ ਬੇਟੀ ਦੀ ਵੀ ਕੋਈ ਫੋਰੈਂਸਿਕ ਨਹੀਂ ਕਰਾਈ। ਜਦੋਂ ਅਸੀਂ ਬਹੁਤ ਜ਼ਿਆਦਾ ਇਹਨਾਂ ਨੂੰ ਚਿੱਠੀਆਂ ਲਿਖੀਆਂ, ਇੱਕ ਸੌ ਤਿੰਨ ਦਿਨਾਂ ਬਾਅਦ ਇਹਨਾਂ ਨੇ ਫੋਰੈਂਸਿਕ ਡਿਪਾਰਟਮੈਂਟ 'ਚ ਨੂੰ ਕਿਹਾ, ਇੱਕ ਸੌ ਤੇਰਾਂ ਦਿਨਾਂ ਬਾਅਦ ਇਹਨਾਂ ਨੇ ਬੈਲਿਸਟਿਕ ਵਾਲਿਆਂ ਨੂੰ ਕਿਹਾ। ਤਦ ਤੱਕ ਤਾਂ ਖੂਨ ਵੀ ਸੁੱਕ ਜਾਂਦਾ, ਤੁਹਾਨੂੰ ਪਤਾ ਬੰਦੇ ਦਾ, ਤੇ ਇੱਕ ਸੌ ਤਿੰਨ ਦਿਨ ਬਹੁਤ ਹੁੰਦੇ, ਤਿੰਨ ਮਹੀਨੇ, ਚਾਰ ਮਹੀਨੇ। ਇਹ ਅਸੀਂ ਪੰਜਾਬ ਦੇ ਗੱਲ ਕਰ ਰਹੇ ਹਾਂ। ਹਿਊਮਨ ਰਾਈਟਸ ਕਮਿਸ਼ਨ ਵਾਲਿਆਂ ਨੇ ਕੁਝ ਨਹੀਂ ਕੀਤਾ। ਸਭ ਕੋਲ ਅਸੀਂ ਗਏ, ਅੱਜ ਤੱਕ ਅਸੀਂ ਇਨਸਾਫ ਲਈ ਲੜ ਰਹੇ ਹਾਂ। ਹਾਈ ਕੋਰਟ 'ਚ ਗਏ ਅਸੀਂ ਇਹਨਾਂ ਦੀ ਕਲੋਜ਼ ਕਰਨ ਤੋਂ ਬਾਅਦ। ਆਫਿਸ ਵਾਲਿਆਂ ਨੇ ਬਹੁਤ ਸਮਝਦਾਰੀ ਕੀਤੀ, ਉਹਨਾਂ ਨੇ ਆਪ ਰਿਪੋਰਟ ਨਹੀਂ ਕੀਤੀ, ਐਫ ਆਈ ਆਰ ਦਰਜ ਨਹੀਂ ਕੀਤੀ। ਇੱਕ ਟੈਂਪਰੇਰੀ EMPLOYEE ਮੇਰੀ ਬੇਟੀ ਨੂੰ ਮਿਲਿਆ ਹੋਇਆ ਸੀ, ਕੰਪਿਊਟਰ ਆਪਰੇਟਰ, ਜਿਹੜਾ ਕਿ ਆਫਿਸ 'ਚ ਉਸ ਟਾਈਮ ਨਹੀਂ ਸੀ, ਉਹਦੇ ਕਮਰੇ 'ਚ ਨਹੀਂ ਸੀਗਾ। ਮੇਰੀ ਬੇਟੀ ਦੇ ਕਮਰੇ ਦੇ ਬਾਹਰ ਸੀਸੀਟੀਵੀਜ਼ ਲੱਗੇ ਹੋਏ ਸੀ, ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਆ। ਕੋਈ ਨਹੀਂ ਸੀ ਉਹਦੇ ਦਫ਼ਤਰ 'ਚੋਂ, ਇਕੱਲੀ ਸੀਗੀ, ਨਾਲ ਮੇਰੀ ਇੱਕ ਪੋਤੀ ਸੀਗੀ ਛੋਟੀ ਛੇ ਸਾਲ ਦੀ। ਉਹਦੇ ਸਾਹਮਣੇ ਇਹਨੂੰ ਮਾਰ ਕੇ ਉਹ ਚਲੇ ਗਏ। ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਇਸ ਟੈਂਪਰੇਰੀ EMPLOYEE ਨੇ ਕਿਸ ਤਰ੍ਹਾਂ ਬੰਦ ਕਰਤੀ, ਉਹਨੇ ਉਹ ਕਿੱਦਾਂ ਰਿਪੋਰਟ ਲਿਖਾ ਸਕਦਾ, ਸਾਨੂੰ ਕੋਈ ਆਫਿਸ ਵਾਲਿਆਂ ਨੇ ਜਵਾਬ ਨਹੀਂ ਦਿੱਤਾ। ਉਹਦੇ ਸਾਈਨ ਕਰਾ ਕੇ ਇਹਨਾਂ ਨੇ ਕਲੋਜ਼ ਕਰਤੀ, ਜਦੋਂ ਕਿ ਪੇਰੈਂਟਸ ਬਾਰ-ਬਾਰ ਕਹੀ ਜਾਂਦੇ ਆ ਕਿ ਸਾਡੇ ਨਾਮ ਤੇ ਐਫ ਆਈ ਆਰ ਲਿਖ ਲਓ, ਕਹਿੰਦੇ ਜੀ ਐਫ ਆਰ ਆਈ ਲਿਖੀ ਗਈ। ਉਸ ਤੋਂ ਬਾਅਦ ਇਹਨਾਂ ਨੇ ਕੇਸ ਕਲੋਜ਼ ਕਰਤਾ। ਅਸੀਂ ਹਾਈ ਕੋਰਟ 'ਚ ਗਏ, ਹਾਈ ਕੋਰਟ 'ਚ ਵੀ ਇੱਕੀ ਤਰੀਕਾਂ ਪੈ ਗਈਆਂ। ਪੁਲਿਸ ਨੂੰ ਬੁਲਾਉਂਦੇ ਹੈ, ਜੱਜ ਸਾਹਿਬ ਬੁਲਾਉਂਦੇ ਹੈ, ਪਰ ਪੁਲਿਸ ਕੋਲ ਕੁਝ ਹੈ ਹੀ ਨਹੀਂ, ਉਹਨਾਂ ਨੇ ਕੁਝ ਕਰਵਾਇਆ ਹੀ ਨਹੀਂ ਹੈ। ਹਰ ਵਾਰ ਅਡਜਰਨਮੈਂਟ ਹੋ ਜਾਂਦੀ, ਕੇਸ ਅੱਗੇ ਹੋ ਜਾਂਦਾ, ਅੱਗੇ ਹੋ ਜਾਂਦਾ। ਹੁਣ ਜਾ ਕੇ ਜੱਜ ਸਾਹਿਬ ਨੇ ਪੁੱਛਿਆ ਉਹਨਾਂ ਨੂੰ, ਸਿੱਟ ਵਾਲਿਆਂ ਨੂੰ, ਆਈ ਜੀ ਨੂੰ ਪੁੱਛਿਆ ਕਿ ਕੁਛ ਤਾਂ ਦਿਓ ਇਹਦਾ ਵਿਉਰਾ ਕੇਸ ਦਾ। ਹਾਈ ਕੋਰਟ ਕੀ ਕਰੂਗਾ, ਜੱਜਿਸ ਕੀ ਕਰਨਗੇ ਜਦ ਪੁਲਿਸ ਕੁਛ ਕਰ ਹੀ ਨਹੀਂ ਰਹੀ ਹੈ? ਇਹ ਹਾਲ ਸਾਡੇ ਪੰਜਾਬ ਦਾ, ਜੋ ਇਹਨਾਂ ਨੇ ਕੀਤਾ। ਔਰ ਉਹ ਵੀ ਨਹੀਂ ਦੱਸ ਰਹੇ ਕਿ ਕਿਉਂ ਮਾਰਿਆ, ਕਿਉਂਕਿ ਅਗਰ ਇਹ ਦੱਸ ਦਿੰਦੇ ਸੱਚਾਈ ਕਿ ਉਹ ਲੜਕੀ ਗੋਲੀਆਂ ਕਰਕੇ ਮਾਰੀ ਗਈ ਹੈ, ਜਿਹੜਾ ਕਿ ਕਰੋੜਾਂ ਦਾ ਬਿਜ਼ਨਸ ਪੰਜਾਬ 'ਚ ਚੱਲ ਰਿਹਾ ਸੀਗਾ, ਤਾਂ ਲੋਕੀ ਤਾਂ ਨਹੀਂ ਟੋਲਰੇਟ ਕਰਨਗੇ। ਬਾਰ-ਬਾਰ ਸਾਡੀ ਇਹੀ ਸਭ ਨੂੰ ਰਿਕੁਐਸਟ ਹੈ। ਹੁਣ ਮੈਂ ਪੰਜਾਬ 'ਚ ਹਰ ਜਗ੍ਹਾ ਜਿੱਥੇ ਵੀ ਕਿਤੇ ਨਸ਼ਾ ਖਤਮ ਕਰਨ ਦੀ ਕੋਈ ਵੀ ਮੁਹਿੰਮ ਚੱਲਦੀ ਹੈ, ਅਸੀਂ ਦੋਨੋਂ ਹਸਬੈਂਡ ਵਾਈਫ ਇਸ ਉਮਰ 'ਚ ਅਸੀਂ ਉੱਥੇ ਜਾਂਦੇ ਹਾਂ। ਅਸੀਂ ਲੋਕਾਂ ਨੂੰ ਬਸ ਬੇਨਤੀ ਇਹ ਕਰਦੇ ਹਾਂ, ਤੁਹਾਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਦੇਖੋ, ਸਾਡੀ ਬੇਟੀ ਨੇ ਵਾਪਸ ਨਹੀਂ ਆਉਣਾ, ਉਹ ਤਾਂ ਚਲੀ ਗਈ ਜਿਸ ਕਾਜ਼ ਲਈ ਗਈ ਹੈ। ਇਹ ਕੋਈ ਵੀ ਕੁਝ ਨਹੀਂ ਕਰਦਾ, ਉੱਪਰ ਤਾਂ ਰੱਬ ਬੈਠਾ ਹੈ, ਉੱਪਰ ਵਾਲਾ ਤਾਂ ਦੇਖ ਰਿਹਾ ਨਾ ਕਿ ਕੀ ਹੋ ਰਿਹਾ ਨੀਚੇ। ਬਟ ਇਹ ਪੰਜਾਬ 'ਚ ਜਿਹੜਾ ਆਪਣੇ ਬੱਚਿਆਂ ਨੂੰ ਬਚਾਓ। ਤੀਹ ਹਜ਼ਾਰ ਜਿਹੜੇ ਬੰਦੇ ਮਰ ਚੁੱਕੇ ਆ, ਬੱਚੇ ਸਾਡੇ ਮਰ ਚੁੱਕੇ ਆ, ਸਾਡੇ ਘਰ ਕਮ ਸੇ ਕਮ ਪੰਜਾਹ ਹਜ਼ਾਰ ਮਾਂ-ਬਾਪ ਤਾਂ ਰੋਂਦੇ ਆ। ਜਿੱਦਾਂ ਅਸੀਂ ਰੋਜ਼ ਉੱਠ ਕੇ ਆਪਣੀ ਬੇਟੀ ਨੂੰ ਯਾਦ ਕਰਦੇ ਹਾਂ, ਆਪਣਾ ਦੋ ਸਾਲ ਦਾ ਬੱਚਾ ਛੱਡ ਕੇ ਮਰੀ ਹੈ, ਉਸ ਤਰ੍ਹਾਂ ਪੰਜਾਹ ਹਜ਼ਾਰ ਲੋਕ ਵੀ ਰੋਂਦੇ ਹੋਣਗੇ। ਆਪਣੇ ਬੱਚਿਆਂ ਨੂੰ ਤੁਸੀਂ ਬਚਾਓ, ਇਹਨਾਂ ਨੂੰ ਵਾਪਸ ਉੱਥੇ ਲਿਆਓ ਜਿੱਥੋਂ ਅਸੀਂ ਖੜੇ ਹੋਏ ਹਾਂ, ਜਿੱਥੋਂ ਸਾਡੇ ਗੁਰੂਆਂ ਨੇ ਇੰਨਾ ਬਲੀਦਾਨ ਦਿੱਤਾ ਹੈ। ਜਿਸ ਜਿਹੜੀ ਸਿੱਖੀ ਹਮੇਸ਼ਾ ਲੋਕਾਂ ਲਈ ਲੜੀ ਹੈ, ਉਹ ਆਪਣਾ ਪੰਜਾਬ ਕਿਉਂ ਨਹੀਂ ਬਚਾ ਪਾ ਰਹੀ ਹੁਣ? ਅਸੀਂ ਕਿਉਂ ਇੰਨੀ ਬੁਰੀ ਹਾਲਤ 'ਚ ਆ ਗਏ ਹਾਂ? ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੇਖਿਆ, ਅਸੀਂ ਆਪਣੇ ਬੱਚਿਆਂ ਨੂੰ ਸੰਸਕਾਰ ਦੇਣ 'ਚ ਸ਼ਾਇਦ ਕਿਤੇ ਚੁੱਪ ਹੋ ਗਈ ਸਾਤੋਂ ਕਿ ਸਾਡੇ ਬੱਚੇ ਇਸ ਕਗਾਰ ਤੇ ਆ ਕੇ ਖੜੇ ਹੋ ਗਏ ਕਿ ਉਹ ਹਰ ਚੀਜ਼ ਨਸ਼ੇ ਤੇ ਚੱਲਣ ਲੱਗ ਗਈ। ਔਰ ਮੇਰੀ ਇਹੀ ਅੱਜ ਆ ਕੇ ਤੁਹਾਨੂੰ ਕਹਿਣ ਦੀ ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਬਚਾਓ ਨਸ਼ੇ ਤੋਂ, ਤਾਂ ਕਿ ਇਸ ਪੰਜਾਬ ਨੂੰ ਬਚਾਇਆ ਜਾ ਸਕੇ। ਅਸੀਂ ਉਸ ਪੰਜਾਬ ਦੇ ਬੱਚੇ ਹਾਂ, ਮੈਂ ਪੰਜਾਬ 'ਚ ਜੰਮੀ ਪਲੀ ਹਾਂ। ਕੋਈ ਸਾਡੇ ਵੱਲ ਅੱਖ ਚੁੱਕ ਕੇ ਦੇਖਦਾ ਸੀ, ਸਾਰਾ ਮੁਹੱਲਾ ਇਕੱਠਾ ਹੋ ਜਾਂਦਾ ਸੀ ਕਿ ਸਾਡੀ ਬੀਬੀ ਵੱਲ ਕਿਉਂ ਦੇਖਿਆ। ਸਾਨੂੰ ਕੋਈ ਅੱਜ ਤੱਕ ਕਿਸੇ ਜਾਣ ਤੇ ਰੋਕ ਟੋਕ ਨਹੀਂ ਸੀ। ਕਿਸੇ ਨੇ ਸਾਡੇ ਤੇ ਅੱਜ ਤੱਕ ਕੁਝ ਨਹੀਂ ਕੀਤਾ ਕਿ ਪੰਜਾਬ 'ਚ ਛੇੜਨਾ ਕੁੜੀਆਂ ਨੂੰ, ਇਹ ਕਰਨਾ, ਉਹ ਕਰਨਾ, ਇੱਦਾਂ ਦਾ ਕੋਈ ਗੰਦਾ ਕੰਮ ਨਹੀਂ ਸੀ। ਇੱਕ ਪੰਜਾਬ ਇੱਦਾਂ ਦੀ ਸਟੇਟ ਸੀ ਜਿੱਥੇ ਕੋਈ ਡੌਰੀ ਡੈਥ ਨਹੀਂ ਹੁੰਦੀ ਸੀ, ਕੋਈ ਦਹੇਜ ਨਹੀਂ ਸੀ ਮੰਗਦਾ। ਵਿਆਹ ਕੀਤਾ, ਉਸ ਤੋਂ ਬਾਅਦ ਸਭ ਖੁਸ਼ਹਾਲ ਹੈ, ਸਭ ਆਪਣੇ ਆਪਣੇ ਕੰਮ ਕਰਦੇ ਸੀ। ਅੱਜ ਸਾਡੀ ਸਟੇਟ ਖਤਮ ਹੋਣ ਤੇ ਆ ਗਈ। ਪੰਜਾਬੀ ਸਾਡੇ ਪਤਾ ਨਹੀਂ ਕਿਸ ਰਸਤੇ ਤੇ ਤੁਰ ਪਏ ਆ। ਸਾਰੇ ਇੱਥੇ ਬੜੇ ਲੋਕ ਬੈਠੇ ਆ, ਤੁਸੀਂ ਬਜ਼ੁਰਗ, ਪੜ੍ਹੇ ਲਿਖੇ, ਇੰਟੈਲੀਜੈਂਸ਼ੀਆ, ਇਹੀ ਤੁਹਾਡੀ ਅੱਗੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਬਚਾਓ, ਤਾਂ ਕਿ ਇਸ ਤਰ੍ਹਾਂ ਦੀ ਕਿਸੇ ਮਾਂ ਨੂੰ, ਜਿੱਦਾਂ ਦੀ ਮੈਂ ਮਾਂ ਆ, ਕੇ ਬੋਲਣਾ ਪਵੇ ਕਿ ਤੁਸੀਂ ਬਚਾਓ ਆਪਣੇ ਬੱਚੇ। ਅਸੀਂ ਗਵਾਈਏ ਪੜ੍ਹ ਲਿਖ ਕੇ। ਇੱਕ ਬੱਚਾ ਜਿਹੜਾ ਕੋਸ਼ਿਸ਼ ਕਰਦਾ ਆਪਣੀ, ਉਹਨੂੰ ਤੁਸੀਂ ਖਤਮ ਕਰ ਦਿਓ, ਨਿਹੱਥੇ ਬੰਦੇ ਨੂੰ। ਇਸ ਤੋਂ ਵੱਡਾ ਮਾਨਵ ਅਧਿਕਾਰਾਂ ਦਾ ਹਨਨ ਕਿੱਥੇ ਹੋਏਗਾ, ਜਿੱਥੇ ਜਨਾਨੀਆਂ ਨੂੰ ਆ ਕੇ ਦਫ਼ਤਰ ਦੇ ਅੰਦਰ, ਪੰਜਾਬ ਗਵਰਨਮੈਂਟ ਦੇ ਦਫ਼ਤਰ ਦੇ ਅੰਦਰ ਮਾਰ ਦਿੰਦੇ ਆ ਔਰ ਪੁਲਿਸ ਔਰ ਗਵਰਨਮੈਂਟ ਆਪਣਾ ਪੱਲਾ ਝਾੜ ਲੈਂਦੀ ਹੈ ਕਿ ਅਸੀਂ ਕੁਝ ਨਹੀਂ ਕਰ ਸਕਦੇ। ਉੱਥੇ ਫਿਰ ਕੋਰਟ ਕੋਲ ਸਾਨੂੰ ਜਾਣਾ ਪੈਂਦਾ। ਕਿਉਂ ਹਾਈ ਕੋਰਟ, ਕਿਉਂ ਸੁਪਰੀਮ ਕੋਰਟ, ਕਿਉਂ ਲੋਅਰ ਕੋਰਟਸ ਇੰਨੇ ਓਵਰਬਰਡਨਡ ਹੈ? ਕਿਉਂਕਿ ਪੁਲਿਸ ਕੁਝ ਕਰ ਹੀ ਨਹੀਂ ਰਹੀ, ਸਰਕਾਰ ਕੁਝ ਕਰ ਹੀ ਨਹੀਂ ਰਹੀ। ਜਿਹੜੇ ਵੀ ਨਸ਼ੇ ਆਉਂਦੇ ਆ, ਜੇ ਮੇਰੇ ਘਰ 'ਚ ਕੋਈ ਚੀਜ਼ ਆਉਂਦੀ ਹੈ, ਮੈਨੂੰ ਪਤਾ ਕਿੱਥੋਂ ਆਈ ਹੈ। ਜਿਹੜੇ ਰਾਜ ਕਰਦੇ ਆ, ਜਿੰਨੇ ਵੀ ਰਾਜ ਕਰਦੇ ਆ, ਇਹਨਾਂ ਦੀ ਡਿਊਟੀ ਬਣ ਜਾਂਦੀ ਆ ਲੋਕਾਂ ਨੂੰ ਪ੍ਰੋਟੈਕਟ ਕਰਨ ਦੀ, ਲੋਕਾਂ ਨੂੰ ਦੇਖਣ ਦੀ ਔਰ ਇਹ ਨਸ਼ਿਆਂ ਨੂੰ ਰੋਕਣ ਦੀ। ਜਦੋਂ ਇਹ ਗੱਦੀ ਤੇ ਬੈਠੇ ਆ ਤਾਂ ਨਸ਼ੇ ਆ ਕਿੱਥੋਂ ਜਾਂਦੇ ਆ? ਇਸੇ ਗੱਲ ਨਾਲ ਮੈਂ ਤੁਹਾਡੇ ਸਭ ਦੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਬੜੀ ਪੇਸ਼ੈਂਟਲੀ ਮੈਨੂੰ ਸੁਣਿਆ ਔਰ ਰਿਕੁਐਸਟ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਇਸ ਤੋਂ ਬਚਾਓ, ਤਾਂ ਕਿ ਅਸੀਂ ਦੁਬਾਰਾ ਆਪਣੇ ਪੰਜਾਬ ਨੂੰ ਉਸੇ ਜਗ੍ਹਾ ਲਿਆ ਪਾਈਏ ਜਿੱਥੋਂ ਅਸੀਂ ਚੱਲੇ ਹਾਂ। ਧੰਨਵਾਦ ਬਹੁਤ ਬਹੁਤ।